ਸੋ ਸਾਨੂੰ ਅ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਪ੍ਰਾਪਤ ਹੋਈ ਹੈ ਜਿਹਦੇ ਵਿੱਚ ਗੁਰਦੇਤਾ ਸਿੰਘ ਸਚਦੇਵਾ ਜਿਹੜਾ ਕਿ ਇੱਥੋਂ ਬਟੰਡੇ ਦਾ ਹੀ ਰਹਿਣ ਵਾਲਾ ਉਹਨੇ ਇੱਕ ਦਰਖਾਸਤ ਦਿੱਤੀ ਸੀ ਕਿ ਉਹਦੇ ਭਰਾ ਜਿਹੜਾ ਕਿ ਜਿਹਦਾ ਨਾਮ ਹੈ ਬਿੱਟੂ ਰਾਜਾ ਜਿਹੜਾ ਕਿ ਚੰਗੀ ਤਰ੍ਹਾਂ ਬੋਲ ਜਾਂ ਸੁਣ ਨਹੀਂ ਸਕਦਾ ਜਿਹੜਾ ਕਿ 40% ਪਾਹਜ ਹੈ ਉਹਦੇ ਅਕਾਊਂਟ ਦੇ ਵਿੱਚ ਤਕਰੀਬਨ 3 ਲੱਖ ਰੁਪਏ ਆਏ ਸੀ ਅਤੇ ਜਿਹੜੇ ਕਿ ਇੱਕ ਉਹਦੇ ਜਾਣਕਾਰ ਜਿਹੜੇ ਉਹਦੀ ਉਹ ਚਾਹ ਦੀ ਜਿਹੜੀ ਲਗਾਉਂਦਾ ਹੁੰਦਾ ਉਹ ਕੋਨਿਆਣਾ ਬੱਸ ਸਟੈਂਡ ਤੇ ਤੇ ਉੱਥੇ ਉਹਦੀ ਚਾਹ ਦੀ ਦੁਕਾਨ ਤੇ ਜਿਹੜੇ ਕੁਝ ਵਿਅਕਤੀ ਉਹਦੇ ਨਾਲ ਆਂਦੇ ਸੀ ਉਹਨੇ ਝਾਂਸ ਦੇ ਕੇ ਉਹਦੇ ਖਾਤੇ ਦੇ ਵਿੱਚ 30000 ਦੀ ਜਗ੍ਹਾ 3 ਲੱਖ ਰੁਪਏ ਮੰਗਵਾ ਲਏ ਅਤੇ ਉਹ ਮੰਗਵਾਣ ਤੋਂ ਬਾਅਦ ਉਹਨਾਂ ਨੇ ਆਪ ਹੀ ਏਟੀਐਮ ਰਾਹੀਂ ਅਤੇ ਯੂਪੀਆਈ ਹੋਰ ट्रांजੈਕਸ਼ਨਸ ਰਾਹੀਂ ਉਹ ਪੈਸੇ ਕਢਵਾ ਲਏ ਤੇ ਬਾਅਦ ਵਿੱਚ ਉਸ ਨੂੰ ਇਹ ਜਦੋਂ ਬੰਗਲੌਰ ਪੁਲਿਸ ਤੋਂ ਇੱਕ ਨੋਟਿਸ ਆਇਆ ਜਿਸ ਵਿੱਚ ਦੱਸਿਆ ਗਿਆ ਕਿ ਇਹ ਫਰਾਡ ਦਾ ਰਕਮ ਸੀਗੀ ਇਸੇ ਬੈਂਗਲੌਰ ਦੇ ਵਿੱਚ ਵਿਅਕਤੀ ਨਾਲ ਕਿਸੇ ਤਰ੍ਹਾਂ ਦਾ ਫਰੋਡ ਹੋਇਆ ਸੀ ਤੇ ਇਹ ਰਕਮ ਉਸ ਨਾਲ ਸਬੰਧਿਤ ਹੈ ਤੇ ਜਿਸ ਉਪਰੰਤ ਇਹ ਉਸ ਦਾ ਖਾਤਾ ਜਿਹੜਾ ਬਾਅਦ ਵਿੱਚ ਫ੍ਰੀਜ਼ ਕਰ ਦਿੱਤਾ ਗਿਆ ਤੇ ਇਸ ਸਬੰਧੀ ਉਹ ਦਰਖਾਸਤ ਲੈ ਕੇ ਆਇਆ ਸੀ ਜਿਸ ਤੇ ਉੱਤੇ ਕਾਰਵਾਈ ਕਰਦਾ ਬਠਿੰਡਾ ਪੁਲਿਸ ਨੇ ਜਿਹੜੇ ਉਸ ਦੇ ਨਾਲ ਜਿਹੜੇ ਦੋਸ਼ੀ ਸੀਗੇ ਜਿਹੜੇ ਤਿੰਨਾਂ ਵਿਅਕਤੀਆਂ ਨੂੰ ਕੱਲ੍ਹ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 21 ਸਾਈਬਰ ਥਾਣਾ ਵਿਖੇ ਦਰਜ ਕੀਤਾ ਗਿਆ ਨਹੀਂ ਜੀ ਜਿਹੜੇ ਵੀ 3 ਲੱਖ ਰੁਪਏ ਦੀ ਰਕਮ ਸੀਗੀ ਉਹਕ ਫਰਾਡ ਦੀ ਰਕਮ ਸੀਗੀ ਉਹ ਇਲੈਕਟ੍ਰੋਨਿਕਲੀ ਉਹਦੇ ਖਾਤੇ ਦੇ ਵਿੱਚ ਆਈ ਸੀਗੀ ਤੇ ਇਹ ਰਕਮ ਉਹਨਾਂ ਵੱਲੋਂ ਕਢਵਾ ਲਈ ਗਈ ਹੈ ਰਿਕਵਰੀ ਅੱਗੇ ਹਜੇ ਫਿਲਹਾਲ ਨਹੀਂ ਹੋਈ ਹੈ ਕਿਉਂਕਿ ਅੱਗੇ ਇਹਨਾਂ ਨੇ ਅੱਗੇ ਅੱਗੇ ਦੀ ਅੱਗੇ ਟਰਾਂਸਫਰ ਕਰ ਦਿੱਤੇ ਨੇ ਤੇ ਜਿਹੜੇ ਤਿੰਨ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦਾ ਨਾਮ ਹੈ ਸੁਪਰੀਤ ਸਿੰਘ ਕ੍ਰਿਸ਼ਨ ਸਿੰਘ ਤੇ ਇੱਕ ਤਨਮય ਜਿਹੜਾ ਕਿ ਮੋਬਾਈਲਾਂ ਦੀ ਦੁਕਾਨ ਕਰਦਾ ਇੱਥੇ ਬਠਿੰਡਾ ਬੱਸ ਸਟੈਂਡ ਦੇ ਉੱਤੇ ਅਤੇ ਇਹਨਾਂ ਦਾ ਕੰਮ ਹੀ ਜਿਹੜਾ ਮੋਡਸ ਆਪਰੈਂਡੀ ਹੈ ਕਿ ਇਹ ਅੱਗੇ ਜਿਹੜੇ ਸਕੈਮਸਟਰ ਨੇ ਉਹਨਾਂ ਨੂੰ ਇਹ ਖਾਤੇ ਮੁਹैया ਕਰਵਾਉਂਦੇ ਨੇ ਜਿਹੜੇ ਵੀ ਕੋਈ ਅਣਜਾਣ ਲੋਕੀ ਨੇ ਜਾਂ ਭੋਲੇ ਲੋਕੀ ਜਿਨ੍ਹਾਂ ਨੂੰ ਟੈਕਨੋਲੋਜੀ ਬਾਰੇ ਨਾ ਨਹੀਂ ਪਤਾ ਇਹ ਉਹਨਾਂ ਦੇ ਖਾਤੇ ਤਿਆਰ ਕਰਵਾ ਕੇ ਉਹਨਾਂ ਦੇ ਵਿੱਚ ਸਕੈਮ ਦੀਆਂ ਰਕਮਾਂ ਮੰਗਾਉਂਦੇ ਨੇ ਤੇ ਅਸੀਂ ਇਹਨਾਂ ਨੂੰ ਹਜੇ ਗ੍ਰਿਫਤਾਰ ਕੀਤਾ ਇਹਨਾਂ ਦੀ ਪੁੱਛਗਿੱਛ ਕਰਾਂਗੇ ਰਿਮਾਂਡ ਲੈ ਕੇ ਅਤੇ ਅੱਗੇ ਇਹ ਵੀ ਪਤਾ ਕਰਾਂਗੇ ਕਿ ਕਿਹੜੇ ਸਕੈਮਸਟਰ ਨੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਆ ਤੇ ਜਿਹੜੇ ਇਹਨਾਂ ਤੋਂ ਅੱਗੇ ਕਿਹੜੇ-ਕਿਹੜੇ ਹੋਰ ਵਿਅਕਤੀ ਇਹ ਨੇ ਜਿਹੜੇ ਇਹਨਾਂ ਤੋਂ ਖਾਤੇ ਅ ਜਿੰਨ ਉਹ ਖਾਤੇ ਮਹੀਆ ਕਰਵਾਉਂਦੇ ਨੇ ਪਤਾ ਲੱਗਿਆ ਮੋੜਲੀ ਵਿੱਚ ਕੁਝ ਫਰਦਾਲ ਸੀ ਇਹਨਾਂ ਨੇ ਕਿੰਨੀਆਂ ਸੰਪਰਕੀਆਂ ਨਾਲ ਹੋਰ ਕੀਤਾ ਹਾਂਜੀ ਮੋੜਲੀ ਪੁਛ ਵਿੱਚ ਤਿੰਨ ਹਜੇ ਨਾਮ ਆਏ ਨੇ ਉਸ ਦਿਨ ਤਕਰੀਬਨ 8.5 ਲੱਖ ਰੁਪਏ 14 ਅਗਸਤ ਨੂੰ ਤਕਰੀਬਨ 8.5 ਲੱਖ ਰੁਪਏ ਇਹਨਾਂ ਤਿੰਨਾਂ ਵਿਅਕਤੀਆਂ ਵੱਲੋਂ ਤੇ ਅਲੱਗ-ਅਲੱਗ ਖਾਤਿਆਂ ਦੇ ਵਿੱਚ ਮੰਗਵਾਏ ਗਏ ਸੀ ਜਿਨ੍ਹਾਂ ਵਿੱਚ 3 ਲੱਖ ਰੁਪਏ ਦੀ ਰਕਮ ਹੈ ਜਿਹੜੀ ਉਹ ਬਿੱਟੂ ਰਾਜਾ ਦੇ ਖਾਤੇ ਦੇ ਵਿੱਚ ਮੰਗਵਾਈ ਗਈ ਹੈ ਮੋਹੋਂ ਦੇ ਕਿੰਨਾ ਮੇਟਾਪੇ ਡਾਇਗਨੋਸਿਸ ਕਰੀਓ ਉਸ ਵਿਅਕਤੀ ਕੋਲ ਜਿਹਦੇ ਕੋ ਰੇਡੀ ਆਲੇ ਕੋਲ ਲਾਇਆ ਇਸ ਤਰ੍ਹਾਂ ਦੇ ਮ੍ਰੋਤਾ ਨਾਲ ਕਿਵੇਂ ਜਾਣ ਪਛਾਣ ਕਰਦੇ ਸੀ ਜੀ ਉਹ ਉਹਦੀ ਰੇਡੀ ਉੱਤੇ ਆਉਂਦੇ ਸੀਗੇ ਉਹਨੇ ਨਾਲ ਕਾਫੀ ਟਾਈਮ ਤੋਂ ਉਹਦੇ ਗ੍ਰਾਹਕ ਸੀਗੇ ਤੇ ਇਹ ਇਹੇ ਚੱਲਦੀ ਕਾਫੀ ਜਾਣ ਪਛਾਣ ਹੋ ਗਈ ਸੀ ਕਿਉਂਕਿ ਉਹ ਠੀਕ ਤਰ੍ਹਾਂ ਬੋਲ ਸੁਣ ਨਹੀਂ ਸਕਦਾ ਸੀ ਹੌਲੀ ਹੌਲੀ ਉਹਦੀ ਉਹਦੇ ਨਾਲ ਕਮਿਊਨੀਕੇਟ ਕਰਨ ਲੱਗੇ ਉਹਦੇ ਨਾਲ ਬੋਲਚਾਲ ਸ਼ੁਰੂ ਹੋ ਗਿਆ ਤਾਂ ਵਿਸ਼ਵਾਸਿਕ ਬਣਦਾ ਗਿਆ ਤਾਂ ਇਹਨੇ ਦੱਸਿਆ ਕਿ ਮੈਨੂੰ 30000 ਰੁਪਏ ਮੈਂ ਕਿਤੋਂ ਮੰਗਵਾਣੇ ਨੇ ਬੜਤੀ ਹਜ਼ਾਰ ਦੀ ਤਾਂ ਇਹਨਾਂ ਨੂੰ 3 ਲੱਖ ਰੁਪਏ ਮੰਗਵਾ ਲਏ ਲੋਕਾਂ ਨੂੰ ਪੀਪੀ ਕਰਵਾਉਣੇ ਚਾਹੁੰਦੇ ਕਿਉਂਕਿ ਉਹ ਕੌਨਫੀਡੈਂਸ ਵਿੱਚ ਚਲੇ ਜਾਂਦੇ ਲੋਕਾਂ ਦੇ ਖਾਤੇ 'ਚ ਪੈਸਾ ਹੁੰਦਾ ਬਿਲਕੁਲ ਜੀ ਕਦੇ ਵੀ ਕਿਸੇ ਵੀ ਅਣਜਾਣ ਵਿਅਕਤੀ ਨਾਲ ਜਾਂ ਜਿਸ ਦੇ ਉੱਤੇ ਤੁਹਾਨੂੰ ਚੰਗੀ ਤਰ੍ਹਾਂ ਅਸੀਂ ਜਿਸ ਬਾਰੇ ਨਹੀਂ ਜਾਣਦੇ ਜਿਹਦੇ ਪਿਛੋਕੜ ਬਾਰੇ ਅਸੀਂ ਉਹਦੇ ਨਾਲ ਉਹਦੇ ਉੱਤੇ ਵਿਸ਼ਵਾਸ ਕਰਕੇ ਕਦੇ ਵੀ ਆਪਣੀ ਜਿਹੜੀ ਬੈਂਕ ਡਿਟੇਲਸ ਆ ਯਾਰ ਕੋਈ ਸੈਂਸਿਟਿਵ ਪਰਸਨਲ ਇਨਫੋਰਮੇਸ਼ਨ ਆ ਆਧਾਰ ਕਾਰਡ ਪੈਨ ਕਾਰਡ ਜਾਂ ਹੋਰ ਵੀ ਐਹ ਜੀ ਚੀਜ਼ਾਂ ਇਹ ਅਸੀਂ ਨਾ ਸ਼ੇਅਰ ਕਰੀਏ ਕਿਉਂਕਿ ਇਹ ਕਿਤੇ ਨਾ ਕਿਤੇ ਇਹ ਆਰਡੀਨਲ ਫਰਾਡ ਹੋ ਸਕਦਾ ਹੈ ਜਾਂ ਫਿਰ ਤੁਹਾਨੂੰ ਇੱਕ ਫਰਾਡ ਦਾ ਹਿੱਸਾ ਬਣਾਇਆ ਜਾ ਸਕਦਾ ਹੈ ਜਿਹੜਾ ਕਿ ਅਗਿਆਨ ਵਾਲੇ ਟਾਈਮ ਵਿੱਚ ਤੁਹਾਡੇ ਲਈ ਦਿੱਤਾ ਪੈਦਾ ਕਰ ਸਕਦਾ ਹੈ